ਨੇ ਸੰਤ ਬਲਬੀਰ ਸਿੰਘ ਜੀ ਆਪਨੇ ਅੰਗਰੇਜ਼ੀ ਮੇਂ ਦਿਆ ਥਾ ਔਰ ਪੰਜਾਬੀ ਮੇਂ ਪੜ੍ਹਾ ਜੋ ਆਪ ਅਪਰੂਵਡ ਟੈਕਸਟ ਹੋਗਾ ਵਹੀ ਪੜ ਸਕਤੇ ਹੈ ਮਾਨੇ ਸੰਤ ਬਲਬੀਰ ਸਿੰਘ ਜੀ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਅ ਅਸੀਂ ਪੰਜਾਬ ਦੇ ਪਾਣੀਆਂ ਤੇ ਗੱਲ ਕਰਨਾ ਚਾਹੁੰਦੇ ਆਂ ਕਿਵੇਂ ਕਾਏਗੇ ਪੰਜਾਬ ਦੇ ਜਿਸਨੇ ਹਰੀ ਕ੍ਰਾਂਤੀ ਦੇ ਦੌਰ ਵਿੱਚ ਦੇਸ਼ ਦੇ ਲੋਕਾਂ ਦਾ ਢਿੱਡ ਭਰਿਆ ਤੇ ਦੇਸ਼ ਦੇ ਅਨੌਜ ਭੰਡਾਰ ਨੂੰ ਨੱਕੋ ਨੱਕ ਭਰ ਦਿੱਤਾ ਹੈ। ਉਹ ਪੰਜਾਬ ਇਸ ਵੇਲੇ ਹਰੀ ਕ੍ਰਾਂਤੀ ਦੇ ਭਾਰੀ ਕੀਮਤ ਅਦਾ ਕਰ ਰਿਹਾ। ਪੰਜਾਬ ਦੇ ਖੇਤਾਂ ਵਿੱਚ ਲੋੜੋਂ ਵੱਧ ਪਾਈਆਂ ਜਾ ਰਹੀਆਂ ਜ਼ਹਿਰੀਨ ਖਾਦਾ ਕੀਟਨਾਸ਼ਕ ਦਵਾਈਆਂ ਨੇ ਖੁਸ਼ਾਲ ਸੋਬੇ ਨੂੰ ਕੈਂਸਰ ਦੇ ਖੇਤੇ ਵਿੱਚ ਬਦਲ ਕੇ ਰੱਖ ਦਿੱਤਾ। ਪੰਜਾਬ ਦੇ ਕਿਸਾਨ ਕਣਕ ਤੇ ਝੋਨੇ ਦੀ ਫਸਲੀ ਚੱਕਰ ਵਿੱਚ ਫਸੇ ਹੋਏ ਹਨ। ਸਰਕਾਰ ਨੇ ਕੇਂਦਰੀ ਅਨਾਜ ਭੰਡਾਰ ਦੀਆਂ ਲੋੜਾਂ ਪੂਰੀਆਂ ਕਰ ਲਈ ਘਟੋ ਘਟ ਸਮਰਥਨ ਮੁੱਲ ਐਮ ਐਸ ਪੀ ਦੀ ਨੀਤੀ ਪਾੜਾ ਕੇ ਤੇ 1973 ਤੋਂ ਝੋਨੇ ਦੀ ਫਸਲ ਪੰਜਾਬ ਦੇ ਕਿਸਾਨਾਂ ਦੇ ਸਿਰ ਵੱਢ ਦਿੱਤੀ ਹੁਣ ਹਰ ਸਾਲ ਪੰਜਾਬ ਵਿੱਚ ਪੰਜਾਬ ਦੇ ਝੋਨੇ ਹਿੱਟਲਾ ਰਕਬਾ ਵਧਦਾ ਜਾ ਰਿਹਾ ਜਿਸ ਕਾਰਨ ਧਰਤੀ ਹੇਠਲਾ ਪਾਣੀ ਤੇ ਵੀ ਦਬਾਅ ਵਧ ਰਿਹਾ ਝੋਨੇ ਦੀ ਬਿਜਾਈ ਦੌਰਾਨ ਜਿੱਥੇ ਥਾ ਪਾਣੀ ਦੇ ਭੰਡਾਰ ਤੇ ਸਿਰ ਪੈ ਰਿਹਾ ਉਥੇ ਬਾਅਦ ਵਿੱਚ ਝੋਨੇ ਦੀ ਪ੍ਰਾਲੀ ਸੰਭਾਲਣ ਦੀ ਵੀ ਹਰ ਸਾਲ ਵੱਡੀ ਚੁਣੌਤੀ ਬਣੀ ਹੋਈ ਹੈ ਸਮੱਸਿਆ ਬਣੀ ਹੋਈ ਹੈ ਇਸੇ ਤੋਂ ਇਨਕਾਰਨ ਬਾਪੜ ਦੇ ਹਾਸਿਆ ਕਾਰਨ ਹਰ ਸਾਲ ਕੀਮਤੀ ਜਾਨਾਂ ਚਲੇ ਜਾਂਦੀਆਂ ਹਨ ਜੇ ਉਪ ਚੇਅਰਮੈਨ ਸਾਹਿਬ ਝੋਨੇ ਦੀ ਫਸਲ ਪੰਜਾਬ ਦੇ ਜਲਵਾਯੂ ਹਾਲਾਤ ਅਨਸਾਰ ਠੁਕ ਵੀ ਨਹੀਂ ਹੈ ਝੋਨੇ ਦੀ ਫਸਲ ਲਈ ਸੱਪੜ ਸੰਘਾਈ ਦੀ ਲੋੜ ਹੈ ਜਿਸ ਕਾਰਨ ਪੰਜਾਬ ਵਿੱਚ 3 ਸਤਾਇ ਤੋਂ ਵੱਧ ਬਲਾਕਾਂ ਵਿੱਚ ਧਰਦੀ ਹੈ ਕਿ ਲਾ ਪਾਣੀ ਖਤਰਨਾਕ ਫਤਰ ਫਿੱਕਰੇਟਾ ਚਲੇ ਗਿਆ ਹੁਣ ਪੰਜਾਬ ਵਿੱਚ ਫਸਲਾਂ ਦੀ ਸਿੰਚਾਈ ਲਈ ਸਮਰਸੀਬਲ ਮੋਟਰਾਂ ਤੋਂ ਬਿਨਾ ਗੁਜ਼ਾਰਾ ਨਹੀਂ ਇਹ ਸਾਧਨ ਕਿਸਾਨਾਂ ਅੰਦਰ ਕਰਜ਼ੇ ਦਾ ਕਾਰਨ ਬਣੇ ਹੋਏ ਹਨ ਸੋ ਪੰਜਾਬ ਦਾ ਧੋਨੇ ਤੋਂ ਖੜਾ ਸੁਡਾਉਣ ਲਈ ਵਿਸ਼ੇਸ਼ ਬਦਲ ਵੀ ਫਸਲ ਲਈ ਵਿਸ਼ੇਸ਼ ਪੈਕੇਜ ਦੀ ਲੋੜ ਹੈ ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ ਥੈਂਕ ਯੂ ਧੰਨਵਾਦ ਮਾਨਯੋਗ ਸੰਤਪਲ ਵੀਰ ਸਿੰਘ ਜੀ ਆਪਨੇ ਅੰਗਰੇਜ਼ੀ ਮੇਂ ਦਿਆ ਥਾ ਔਰ ਪੰਜਾਬੀ ਮੇਂ ਪੜਹਾ ਜੋ ਆਪ ਅਪਰੂਵਡ ਟੈਕਸਟ ਹੋਗਾ ਵਹੀ ਪੜ ਸਕਤੇ